Punjab ਦੇ ਐਨਆਰਆਈ ਪ੍ਰਧਾਨ ਪਰਵਿੰਦਰ ਕੌਰ ਬੰਗਾ ਨੇ ਐਨਆਰਆਈਜ਼ ਦੀਆਂ ਦੁੱਖ ਤਕਲੀਫਾਂ ਨੂੰ ਸਮਝਦੇ ਹੋਏ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਐਨਆਰਆਈਜ਼ ਨੇ ਆਪਣੀਆਂ ਪ੍ਰਾਪਰਟੀਆਂ ਦੇ ਕਬਜ਼ੇ ਨੂੰ ਲੈ ਕੇ ਗੱਲਬਾਤ ਕੀਤੀ। ਮੀਟਿੰਗ ਉਪਰੰਤ ਐਨਆਰਆਈ ਪ੍ਰਧਾਨ ਨੇ ਕਿਹਾ ਕਿ ਜਲਦੀ ਹੀ ਜ਼ਿਲ੍ਹਾ ਕਮੇਟੀਆਂ ਦੇ ਪ੍ਰਧਾਨ ਇਲੈਕਸ਼ਨ ਦੇ ਰਾਹੀਂ ਜਾਂ ਫਿਰ ਸਰਬਸੰਮਤੀ ਨਾਲ ਨਿਯੁਕਤ ਕੀਤੇ ਜਾਣਗੇ। ਕੇਰਲਾ ਸਟੇਟ ਦੀ ਤਰਜ਼ ਤੇ ਐਨਆਰਆਈ ਕਾਨੂੰਨ ਐਕਟ ਵੀ ਜਲਦੀ ਪੰਜਾਬ ਦੇ ਵਿੱਚ ਬਣਾਇਆ ਜਾਵੇਗਾ।
ਸਾਨੂੰ ਕਰੀਬ ਦੋ ਮਹੀਨੇ ਦੇ ਲਗਭਗ ਹੋ ਗਏ ਐਨ ਆਰ ਆਈ ਦੇ ਪ੍ਰਧਾਨ ਬਣੇ ਨੂੰ, ਤੇ ਕੀ ਅਚੀਵਮੈਂਟ ਹੋਈ ਆ?
ਦੇਖੋ, ਇਹਦੇ ਵਿੱਚ ਐਨ ਆਰ ਆਈ ਪ੍ਰਧਾਨ ਜਿਸ ਤਰ੍ਹਾਂ ਕਿਹਾ ਕਿ ਤੁਸੀਂ ਪੰਜ ਜਨਵਰੀ ਤੋਂ ਮੈਂ ਇਲੈਕਸ਼ਨ ਜਿਹੜੇ ਜਿੱਤ ਕੇ ਅੱਠ ਜਨਵਰੀ ਨੂੰ ਅਹੁਦਾ ਸੰਭਾਲਿਆ। ਇਹਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਮਸਲੇ ਆਏ ਹੈਗੇ ਐਨ ਆਰ ਆਈਜ਼ ਦੇ, ਜਿਹਦੇ ਵਿੱਚ ਕਿ ਪ੍ਰੋਪਰਟੀਜ਼ ਦੇ ਮਸਲੇ ਜਿਹੜੇ ਹੈਗੇ ਆ ਔਰ ਲੇਡੀਜ਼ ਦੇ ਨਾਲ ਜਿਹੜੇ ਅਬਿਊਜ਼ ਆ ਉਹਦੇ ਨਾਲ ਰਿਲੇਟਡ ਕਾਫੀ ਮਸਲੇ ਆਏ ਆ। ਇਹਦੇ ਵਿੱਚ ਅਸੀਂ ਕਾਫੀ ਸਾਰੇ ਜਿਹੜੇ ਮਸਲੇ ਹੈਗੇ ਆ ਉਹ ਅਸੀਂ ਹੱਲ ਕਰ ਚੁੱਕੇ ਆ। ਜਿਸ ਤਰ੍ਹਾਂ ਕਿ ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦਿੰਦੀ ਹੈਗੀ ਕਿ ਕੋਈ ਮਸਲਾ ਸੀਗਾ ਜਿਹਦੇ ਵਿੱਚ ਕਿ ਝੂਠਾ ਆਰ ਸੀ ਬਣਾ ਕੇ ਉਹਨਾਂ ਨੇ ਕਾਰ ਜਿਹੜੀ ਸੀ ਵੇਚ ਦਿੱਤੀ ਔਰ ਉਹਦੇ ਵਿੱਚ ਜਿਹੜੀ ਹੈਗਾ ਐਡਮਿਨਿਸਟ੍ਰੇਸ਼ਨ ਸਾਡਾ ਬਹੁਤ ਸਾਥ ਦੇ ਰਿਹਾ। ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਐਨ ਆਰ ਆਈਜ਼ ਸਭਾ ਜਿਹੜੀ ਹੈਗੀ ਆ, ਜਦੋਂ ਦੀ ਮੈਂ ਪ੍ਰਧਾਨ ਬਣੀ ਆ, ਐਨ ਆਰ ਆਈਜ਼ ਦਾ ਜਿਹੜਾ ਕਾਫੀ ਜ਼ਿਆਦਾ ਉਹਨਾਂ ਦਾ ਝੁਕਾਅ ਹੈਗਾ ਐਨ ਆਰ ਆਈ ਸਭਾ ਵੱਲ ਵਧਿਆ ਔਰ ਐਨ ਆਰ ਆਈ ਕਾਫੀ ਜਿਹੜੀ ਵੱਡੀ ਮਾਤਰਾ ਦੇ ਵਿੱਚ ਦੁਬਾਰਾ ਸਭਾ ਦੇ ਨਾਲ ਜੁੜ ਰਹੇ ਆ। ਤੇ ਸਾਡਾ ਦੋ ਮਹੀਨਿਆਂ ਦੇ ਵਿੱਚ ਸਾਡੇ ਕੋਲ ਜਿਹੜੇ ਕੇਸ ਕੇਸ ਆਏ ਹੈਗੇ ਆ, ਸਾਡਾ ਇਹੀ ਅੱਗੇ ਜਿਹੜਾ ਮੋਟਿਵ ਹੈਗਾ ਉਹ ਇਹੀ ਹੈਗਾ ਕਿ ਜਿਹੜੇ ਮਸਲੇ ਹੈਗੇ ਐਨ ਆਰ ਆਈਜ਼ ਦੇ ਉਹ ਜਲਦੀ ਤੋਂ ਜਲਦੀ ਜਿਹੜੇ ਆ ਉਹ ਨਿਪਟਾਏ ਜਾਣ।
ਜਿਹੜੀਆਂ ਡਿਸਟ੍ਰਿਕਟ ਬੋਡੀਆਂ ਕਿੰਨੀ ਦੇਰ 'ਚ ਤਿਆਰ ਹੋ ਜਾਣਗੀਆਂ?
ਦੇਖੋ, ਜਿਸ ਤਰ੍ਹਾਂ ਨਵੇਂ ਸ਼ਹਿਰ ਦੇ ਵਿੱਚ ਜਦੋਂ ਐਨ ਆਰ ਆਈ ਮਿਲਣੀ ਸੀ ਉਦੋਂ ਐਨ ਆਰ ਆਈ ਮੰਤਰੀ ਧਾਲੀਵਾਲ ਸਾਹਿਬ ਨੇ ਵੀ ਅਨਾਉਂਸ ਕੀਤਾ ਸੀ ਕਿ ਮਾਰਚ ਦੇ ਵਿੱਚ ਜਿਹੜਾ ਹੈਗਾ ਆ ਉਹ ਆਪਾਂ ਅਨਾਉਂਸ ਕਰ ਦੇਵਾਂਗੇ ਕਿ ਜਿਹੜੇ ਐਨ ਆਰ ਆਈ ਜਿਹੜੀਆਂ ਡਿਸਟ੍ਰਿਕਟ ਯੂਨਿਟਸ ਬਣਨੀਆਂ ਹੈਗੀਆਂ ਆ ਉਹਨਾਂ ਦੇ ਇਲੈਕਸ਼ਨਸ ਕਦੋਂ ਹੋਣਗੇ। ਤੇ ਮੇਰੀ ਆਲਰੇਡੀ ਜਿਹੜੀ ਇਹਦੇ ਬਾਰੇ ਸਾਡੀ ਚਰਚਾ ਚੱਲ ਰਹੀ ਆ ਤੇ ਨੈਕਸਟ ਵੀਕ ਤੱਕ ਅਸੀਂ ਜਿਹੜਾ ਹੈਗਾ ਉਹ ਅਨਾਉਂਸ ਕਰ ਦੇਵਾਂਗੇ ਕਿ ਜਿਹੜੇ ਇਲੈਕਸ਼ਨਸ ਹੈਗੇ ਆ ਡਿਸਟ੍ਰਿਕਟ ਯੂਨਿਟਸ ਦੇ ਉਹ ਕਦੋਂ ਆਪਾਂ ਰੱਖ ਰਹੇ ਹਾਂ।
ਇੱਕ ਨਾ ਜਿੰਨੇ ਵੀ ਐਨ ਆਰ ਆਈ ਬਾਹਰ ਗਏ ਹੋਗੇ ਉਹਨਾਂ ਨੇ ਪ੍ਰਾਪਰਟੀਆਂ ਜਿਹੜੀਆਂ ਆ ਆਪਣੇ ਘਰਦਿਆਂ ਨੂੰ ਦਿੱਤੀਆਂ ਆ, ਮੁੜ ਕੇ ਉਹੀ ਘਰ ਤੇ ਕਬਜ਼ਾ ਕਰ ਲੈਂਦੇ ਆ, ਤੇ ਉਹ- ਉਹਦੇ ਵਾਸਤੇ ਉਹ ਐਨ ਆਰ ਆਈ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਦੇਖੋ, ਇਸ ਤਰ੍ਹਾਂ ਹੈ ਕਿ ਐਨ ਆਰ ਆਈ ਬੜੇ ਵਿਸ਼ਵਾਸ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਪ੍ਰੋਪਰਟੀਜ਼ ਦੇ ਕੇ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਂਦੇ ਆ ਤਾਂ ਉਹਨਾਂ ਦੇ ਜਿਹੜੀ ਪ੍ਰੋਪਰਟੀ ਉਹਨਾਂ ਤੇ ਕਬਜ਼ੇ ਹੋਏ ਹੁੰਦੇ ਆ। ਇਹਦੇ ਵਿੱਚ ਇੱਕ ਐਨ ਆਰ ਆਈ ਐਕਟ ਜਿਹੜਾ ਹੈਗਾ ਉਹ ਅਸੀਂ ਚਾਹੁੰਦੇ ਆ ਕਿ ਉਹ ਅਮਲੇ ਦੇ ਵਿੱਚ ਲਿਆਂਦਾ ਜਾਵੇ। ਐਨ ਆਰ ਆਈ ਐਕਟ ਦਾ ਜਿਹੜਾ ਡਰਾਫਟ ਹੈਗਾ ਇੱਕ ਉਹ ਕੇਰਲਾ ਗੌਰਮੈਂਟ ਵਿੱਚ ਵੀ ਹੈਗਾ ਆ, ਉਹਨੂੰ ਅਸੀਂ ਇੱਕ ਸਾਡਾ ਕੇਰਲਾ ਵਿੱਚ ਪਹਿਲਾਂ ਅਫੀਸ਼ੀਅਲ ਟ੍ਰਿਪ ਜਾਣਾ ਸੀ ਐਨ ਆਰ ਆਈ ਸਭਾ ਵੱਲੋਂ, ਪਰ ਉਹ ਬਜਟ ਸੈਸ਼ਨ ਆਉਣ ਕਰਕੇ ਉਹ ਸਾਨੂੰ ਜਿਹੜਾ ਪੋਸਟਪੋਨ ਕਰਨਾ ਪਿਆ। ਤੇ ਐਨ ਆਰ ਆਈ ਐਕਟ ਜਿਹੜਾ ਹੈਗਾ, ਉਹਨੂੰ ਅਸੀਂ ਉਹਦੇ ਵਿੱਚ ਪ੍ਰਾਪਰਟੀਜ਼ ਦਾ ਜਿਹੜਾ ਹੈਗਾ ਮਸਲਾ, ਉਹਨੂੰ ਅਸੀਂ ਡੈਫੀਨੇਟਲੀ ਕਵਰ ਕਰਾਂਗੇ, ਤਾਂ ਕਿ ਜਿਹੜੇ ਐਨ ਆਰ ਆਈ ਜਿਹੜੇ ਹੈਗੇ, ਜਦੋਂ ਵੀ ਆਪਣੀ ਪ੍ਰਾਪਰਟੀਜ਼ ਨੂੰ ਪਾਵਰ ਆਫ ਅਟਰਨੀ ਕਿਸੇ ਨੂੰ ਦੇ ਕੇ ਜਾਂਦੇ ਆ ਜਾਂ ਕਿਸੇ ਨੂੰ ਰੈਂਟ ਦੇ ਉੱਪਰ ਦੇ ਕੇ ਜਾਂਦੇ, ਤਾਂ ਉਹਨਾਂ ਦੇ ਉੱਪਰ ਕਬਜ਼ੇ ਨਾ ਹੋ ਸਕਣ।
ਹੱਲ ਕੱਢਣ ਤੁਰੇ ਹੋ ਆ, ਇੱਕ ਦਿਨ ਨਿਕਲੂਗਾ ਜ਼ਰੂਰ। ਸਟਾਰਟ ਕਰ ਦਿੱਤਾ, ਬਹੁਤ ਪ੍ਰੋਬਲਮ ਪੁੱਡਾ ਇਹ। ਪਰ ਇੱਕ ਮੇਰਾ ਛੋਟਾ ਜਿਹਾ ਕੁਐਸਚਨ ਹੈ। ਅਸੀਂ ਹੁਣ ਉਸ ਦਿਨ ਧਾਰੀਵਾਲ ਸਾਹਿਬ ਆਏ ਸੀ, ਉਹ ਕਹਿੰਦੇ ਜੀ ਐਨ ਆਰ ਆਈ ਆਓ ਇੱਥੇ, ਹਸਪੀਟਲ ਖੋਲ੍ਹੋ, ਸਕੂਲ ਖੋਲ੍ਹੋ, ਆਹ ਕਰੋ, ਆਹ ਕਰੋ। ਆਮ ਵੈਰੀ ਹੈਪੀ, ਠੀਕ ਆ, ਅਸੀਂ ਉਹਨਾਂ ਦੇ ਸਪੋਰਟਰ ਹਾਂ ਡਟ ਕੇ, ਸਭ ਕੁਝ ਠੀਕ ਆ। ਪਰ ਗੱਲ ਇਹ ਆ ਵੀ ਜੇ ਐਨ ਆਰ ਆਈ ਦਾ ਇੱਥੇ ਕਿਤੇ ਦੋ ਕਨਾਲ ਜਗ੍ਹਾ ਹੈਗੀ ਆ, ਉਹ ਉੱਤੇ ਕੋਈ ਕੇਸ ਕਰ ਦਿੰਦਾ, ਪਹਿਲਾਂ ਤਾਂ ਅਸੀਂ ਹਾਈ ਕੋਰਟ ਚੋਂ ਜਿੱਤ ਕੇ ਆਈ ਨਾ। ਉਹ ਜਿਹੜੇ ਹਾਈ ਕੋਰਟ ਤੋਂ ਜਿੱਤ ਕੇ ਆਏ ਨੇ, ਰੱਖਦੇ ਆ ਕੋਲ, ਫਿਰ ਕੱਲ੍ਹ ਨੂੰ ਕੋਈ ਹੋਰ ਆ ਕੇ ਬਹਿ ਜਾਂਦਾ। ਇਹ ਕੋਈ ਇੱਦਾਂ ਦਾ ਡਿਪਾਰਟਮੈਂਟ ਬਣਾਓ ਇੱਕ ਨੀਟ ਐਂਡ ਕਲੀਨ। ਤੁਹਾਡੀ ਜਗ੍ਹਾ ਹੈਗੀ ਆ, ਉੱਥੇ ਕੋਈ ਕਬਜ਼ਾ ਕਿਉਂ ਦੂਜਾ ਬੰਦਾ ਕਰ ਜਾਵੇ? ਔਰ ਇਹ ਸਾਡੇ ਨਾਲ, ਮੇਰੇ ਨਾਲ ਹੈਪਨ ਹੋ ਰਿਹਾ। ਮੈਂ ਇੱਥੇ ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਸਾਰੇ ਜਿੱਤ ਕੇ ਕੇਸ, ਚੰਡੀਗੜ੍ਹ ਗਿਆ, ਉੱਥੋਂ ਵੀ ਜਿੱਤ ਕੇ ਆਇਆ, ਪਰ ਹੁਣ ਹਾਰ ਕੇ ਕੋਈ ਹੋਰ ਆ ਕੇ ਉੱਥੇ ਬਹਿ ਜਾਂਦਾ, ਫਿਰ ਮੈਨੂੰ ਜਾਣਾ ਪੈਂਦਾ। ਮੇਰਾ ਤਾਂ ਇਹਨਾਂ ਦੇ ਰੱਟੇ ਪੇਰੀ 'ਚ ਰਹਿ ਜਾਂਦੇ ਆ। ਉਹ ਸਾਨੂੰ ਦੱਸੋ ਕਿ ਤੁਸੀਂ ਇਹਨਾਂ ਨੂੰ ਅਪਲਾਈ ਕਰ ਦਿਓ, ਦੱਸਿਓ ਵੀ ਸਾਡਾ ਕੇਸ ਆ, it's all clear, ਇਹ 'ਤੇ ਜਿਹੜਾ ਕੋਈ ਬੈਠੂਗਾ ਉਹ ਪਛਤਾਵੇਗਾ, ਗਲਤ ਆ। ਇਹ ਅਨਨੈਸੈਸਰੀ ਐਨ ਆਰ ਆਈ ਲਈ ਹੈਗਾ ਪ੍ਰੈਸ਼ਰ। ਹਾਂ, ਜਿਹੜੇ ਆ ਗਰਚਾ ਸਾਹਿਬ ਹੁਣੀ ਦੇਰ ਤੋਂ ਆਏ, ਇਹਨਾਂ ਦੇ ਇੱਥੇ ਹੈਗਾ ਸਭ ਕੁਝ, they can manage. ਪਰ ਜਿਹੜਾ ਨਵਾਂ ਬੰਦਾ ਆਉਂਦਾ, ਹੁਣ ਅਸੀਂ ਵੀ ਬਾਰਾਂ ਤੋਂ ਇੱਥੇ ਤੁਰੇ ਫਿਰਦੇ ਹਾਂ, ਪਰ ਹਾਂ ਚੀਜ਼ਾਂ ਦੇਖ ਕੇ ਫਿਰ ਐਨ ਆਰ ਆਈ ਦਾ ਮੈਨੂੰ ਤਾਂ ਲੱਗਦਾ ਨਹੀਂ ਕਿ ਫਿਊਚਰ ਵਧੂਗਾ ਚੰਗਾ। ਬੱਚੇ ਤਾਂ ਨਹੀਂ ਆਉਣ ਲੱਗੇ ਇੱਧਰ ਨੂੰ।
ਹੂੰ
ਕੁਛ ਇੱਦਾਂ ਦਾ ਸੋਲਿਡ ਹੋਣਾ ਚਾਹੀਦਾ। ਇੱਕ ਜਿਹੜੀ ਚੀਜ਼ ਕਲੀਅਰ ਹੈਗੀ ਆ, ਉਹਦੇ ਤੇ ਜੇ ਕੋਈ ਬੰਦਾ ਐਕਟ ਕਰਦਾ ਜਾਂ ਉਹ 'ਤੇ ਕਬਜ਼ਾ ਕਰਦਾ, ਹੀ should be wrong.
ਹੂੰ
ਉਹ ਡਿਪਾਰਟਮੈਂਟ ਬਣਾਓ ਕਿ ਆ ਦੇਖੋ ਜੀ, ਆਹ ਸਾਡਾ ਚੀਜ਼ ਆ, ਇਹ ਐਵਰੀਥਿੰਗ ਕਲੀਅਰ, ਇਹ ਤੁਹਾਨੂੰ ਦੱਸਦੇ ਆ ਵੀ ਇੱਥੇ ਕੋਈ ਕਬਜ਼ਾ ਨਾ ਕਰੇ ਤੇ ਫਿਰ ਉਹ ਗਲਤ ਬੰਦਾ। ਬਸ ਇਹੀ ਮੇਰੀ ਰਿਕੁਐਸਟ ਆ ਵੀ ਜਿਹੜੇ ਪਿਛਲੇ ਕੁਛ ਬਣਾਇਆ ਉਹ ਤੇ ਸਾਂਭੋ ਥੋੜ੍ਹਾ ਜਿਹਾ।
ਹੂੰ
ਨਵੇਂ ਤਾਂ ਅਸੀਂ ਸਟੈਪ ਲਵਾਂਗੇ ਲਵਾਂਗੇ, ਪਰ ਇਹ ਮੇਨ ਫਾਊਂਡੇਸ਼ਨ ਜੇ ਸਾਡੇ ਆਏ ਨੂੰ ਸਾਡਾ ਹੀ ਖਾਈ ਜਾਂਦੇ ਆ, ਤਾਂ ਫਿਰ ਸਾਡਾ ਕੀ ਸਟੈਂਡ ਹੋਇਆ ਆਉਣ ਦਾ ਇੱਥੇ ਕੀ ਹੈ?
ਹੂੰ
ਮੈਂ ਜਦੋਂ ਮੇਰੀ ਮਾਂ ਦੇ ਸੀ, ਜਦੋਂ ਪਹਿਲਾਂ ਸੀ ਕਰਾਇਆ ਇੱਥੇ ਜਲੰਧਰ ਦੇ ਵਿੱਚ, ਉਹ ਉਸ ਵੇਲੇ ਵੀ ਕਹਿੰਦੀ ਮਸਲਾ ਹੱਲ ਹੋ ਗਿਆ।
ਹੂੰ
ਇੱਕ ਪਾਸੇ ਤਾਂ ਤੁਸੀਂ ਕਹਿੰਦੇ ਐਨ ਆਰ ਆਈ ਤੋਂ ਪ੍ਰਾਪਰਟੀਆਂ, ਇੱਥੇ ਆਓ ਤੁਸੀਂ, ਇੱਥੇ ਰਹੋ, ਪ੍ਰਾਪਰਟੀਆਂ ਦੀਆਂ ਕਰੋ, ਆਪਣੇ ਬਿਜ਼ਨਸ ਕਰੋ, ਸਾਰੇ ਇੱਥੇ ਸਿੱਧੇ ਹੀ ਹੁੰਦੇ।
ਇਹ ਕਦੋਂ ਤੁਹਾਡੀ ਵੀਹ ਸੌ ਬਾਈ ਤੁਹਾਡੇ ਅਠਾਰਾਂ ਗਿਆਰਾਂ ਵੀਹ ਸੌ ਬਾਈ ਨੂੰ ਉਦੋਂ ਤੁਹਾਡੇ ਇਹਨਾਂ ਨੇ
ਹਾਂਜੀ ਹਾਂਜੀ ਉਹਨਾਂ ਨੂੰ ਕੁੱਟਿਆ ਸੀ ਮੈਨੂੰ, ਸਕੂਟਰ ਤੇ ਗਿਆ ਸੀਗਾ ਇਸ ਤਰ੍ਹਾਂ ਆ।
ਅੱਛਾ। ਹੂੰ
ਫਿਰ ਮੇਰੇ ਆਹ ਵੈਕਸੀਨ ਕਰਾਈ ਉਹ ਆਹ ਡੀ ਆਰ ਦੇ ਸਾਰਾ ਕੁਝ ਹੋ ਗਿਆ ਸਾਰਾ।
ਹੂੰ
ਹੁਣ ਇਹ ਰੋਕਣਾ ਪੈਂਦਾ, ਉਹਨਾਂ ਦੇ ਨੌ ਮਾਲਕ ਜ਼ਮੀਨ ਨਹੀਂ ਹੈਗੇ, ਉਹ ਵੈਕਸੀਨ ਦਾ ਰੋਕ ਨਹੀਂ, ਉਹ ਡੀ ਆਰ ਦਾ ਰੋਕ ਕਰਕੇ ਮਾਲਕ ਜ਼ਮੀਨ।
ਕੁਛ ਨਹੀਂ ਹੈ। ਬਾਹਰ ਦੀ ਗੱਲ ਆ ਰਹੀ ਹੈ।
ਹੂੰ
ਠੀਕ ਆ। ਦੂਜੀ ਗੱਲ ਹੈ, ਜੇ ਬੰਦਾ ਸਹੀ ਹੈ ਤਾਂ ਪਹਿਲੀ ਗੱਲ ਇਹ ਹੈ ਤੁਹਾਡੀ ਸਪੋਰਟ ਦੀ ਗੱਲ ਇਹ ਸਾਰੇ ਨੂੰ
ਹੂੰ
ਸਾਰਾ ਪਿੰਡ ਦੀ ਖਿਲਾਫ ਹੈ ਮੇਰੇ, ਉਹ ਸਕੋਪ ਉਹ ਕਹਿੰਦੇ ਇੱਥੇ ਰਹਿੰਦੇ ਬਸ ਸਾਡੇ ਮਰ ਗਿਆ ਕੋਈ।
ਕੁਛ ਜਿੱਦਾਂ ਹੁਣ ਆਪਾਂ ਪਹਿਲਾਂ ਇਹਨਾਂ ਦੀ ਗੱਲ ਕਰਦੇ ਹਾਂ, ਕੋਈ ਇਹਨਾਂ ਦਾ ਇਕੱਲਿਆਂ ਦਾ ਮਸਲਾ ਨਹੀਂ ਹੈ, ਸਾਰੇ ਦਾ ਹੈ।
ਸਾਰਿਆਂ ਦਾ।
ਕਿਉਂਕਿ ਜਿਹੜੀਆਂ ਰਜਿਸਟਰੀਆਂ ਕਲੋਨੀਆਂ ਕੱਟੀਆਂ ਗਈਆਂ ਤੇ ਪਹਿਲੇ ਤਾਂ ਜਿਹੜੀ ਗੱਲ ਸੀ ਵੀ ਉਹਦੇ ਲਈ ਜ਼ਮੀਨ ਕਿੰਨੀ ਚਾਹੀਦੀ ਆ, ਉਹ ਜ਼ਰੂਰੀ ਆ, ਇਹ ਦਾ ਪ੍ਰੂਫ ਤੁਸੀਂ ਲੈ ਸਕਦੇ ਹੋ।
ਹੂੰ ਹੂੰ
ਆਪਾਂ।
ਦੋ ਹਜ਼ਾਰ ਬਾਈ ਦੇ ਇਕੱਠੇ ਹੋਏ, ਪ੍ਰੋਪਰਟੀ ਪੰਜ ਏਕੜ ਦੀ ਇਹ ਕੰਪਲੈਕਸ ਸ਼ੁਰੂ ਕੀਤਾ, ਜਿਹਦੇ ਇੱਕ ਪਾਰਟਨਰ ਐਨੀ ਬਣੀ ਹੈ ਬੰਦੇ ਦੇ ਸੱਤਾਂ ਪਾਰਟਨਰਾਂ ਨੇ ਮੈਨੂੰ ਪਾਵਰ ਅਟਾਰਨੀ ਦਿੱਤੀ ਆ ਵੀ ਕੰਮ ਕਰੋ, ਇਹ ਕਰੋ, ਫਲਾਨਾ ਕਰੋ, ਇਹ ਕਰੋ।
ਹੂੰ
ਜਿਸ ਤਰ੍ਹਾਂ ਮੁੰਡਾ ਦੀ ਮੇਰੇ ਖਿਲਾਫ ਹੋਆ ਤੇ ਆਉਂਦਾ ਹੀ ਹੈ ਨਾ ਵਾਸੀ ਮਤਾ, ਠੀਕ ਹੈ।
ਹੂੰ
ਹਾਂਜੀ, ਖਾਸ ਕਰ ਤੋਂ ਜੋ ਇਸ ਕਨੈਕਸ਼ਨ ਸੀ ਜਲੰਧਰ, ਉੱਥੇ ਬਹਿ ਕੇ ਉਹਨਾਂ ਨੇ ਲਿਆਓ ਕਰ ਲਿਆਓ।
ਹੂੰ ਹੂੰ
ਉਹਨਾਂ ਨੇ ਫਿਰ ਉਹ ਤੁਹਾਡੇ ਚੰਡੀਗੜ੍ਹ ਅਸੀਂ ਐਪਲੀਕੇਸ਼ਨ ਇੱਕ ਦਿੱਤੀ ਹੋਈ ਵੀ ਜਿਹੜੇ ਐਸ ਅਨਆਥੋਰਾਈਜ਼ਡ ਕਲੋਨੀ ਹੈ, ਜਿਹਦਾ ਅਸੀਂ ਜਮ੍ਹਾਂ ਕਰਾਤਾ ਪੱਚੀ ਪਰਸੈਂਟ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ।
ਹੂੰ
ਹੁਣ ਉਸ ਤੋਂ ਬਾਅਦ ਆ ਗਏ, ਬਾਅਦ ਪਹਿਲਾਂ ਕੈਪਟਨ ਸਾਹਿਬ ਸੇ ਲੈਂਦੇ, ਬਾਦਲ ਸਾਹਿਬ ਆ ਗਏ, ਫਿਰ ਕੈਪਟਨ ਸਾਹਿਬ ਆ ਗਏ।
ਹੂੰ
ਉਹ ਕਿਸੇ ਚੀਜ਼ ਨੂੰ ਅਪਲਾਈ ਕੀਤਾ ਹੀ ਨਹੀਂ ਚੰਗੀ ਤਰ੍ਹਾਂ।
ਹੂੰ
ਫਿਰ ਈਵਨ ਕੋਰਟ ਵਾਲੇ ਕਹਿੰਦੇ ਸੀ ਵੀ ਸਾਡੇ ਨੁਮਾਇੰਦਾ ਹੋਵੇ, ਤੁਸੀਂ ਇੱਥੇ ਰਹੋ, ਗੱਲ ਹੋਊਗੀ ਫੇਰ ਸੇ, ਠੀਕ ਹੈ ਨਾ? ਉਹ ਫਿਰ ਹੁਣ ਅਸੀਂ ਇਹ ਅਪੀਲ ਹੀ ਹੋਈ ਆ, ਅਪੀਲ ਕੀਤੀ ਫਿਰ ਸਾਡਾ ਦੱਸੋ ਕਿੰਨਾ ਫਰਕ ਰਹਿੰਦਾ, ਉਹ ਸਾਡੇ ਕੋਲ ਲਾਓ, ਇਹਨੂੰ ਅਪਲਾਈ ਕਰੋ।
ਹੂੰ
ਭਗਵੰਤ ਮਾਨ ਨੇ ਜਿਹੜੀ ਪਾਲਿਸੀ ਕੀਤੀ ਆ, ਉਹ ਇਹ ਵੀ ਕਹਿੰਦਾ ਵੀ ਇਹਨੂੰ ਵੀ ਹੈ ਨਹੀਂ ਜਾਂ ਫਲਾਣਾ, ਹਾਲੇ ਅਪਲਾਈ ਨਹੀਂ ਹੋਇਆ।
ਹੂੰ
ਫਿਰ ਉਹਨਾਂ ਨੇ ਫੇਰ ਸਾਨੂੰ ਇਵਨ ਸਰ ਤੇ ਮੇਰੇ ਕੋਲ ਬੈਠੇ ਹੁੰਦੇ ਆ, ਉਹਨਾਂ ਨੇ ਕਿਹਾ ਵੀ ਹੁਣ ਸਾਨੂੰ ਅਪਲਾਈ ਕਰ ਲੈਣ ਦਿਓ, ਜ਼ਿਆਦਾ ਕੰਮ ਹੋਣਾ ਸਾਰੇ punjab ਨਾਲ ਇਕੱਠਾ ਹੀ ਹੋਣਾ।
ਅੱਛਾ।
ਉਹਨਾਂ ਨੇ ਤਾਂ ਇੱਕ ਸਰਕਾਰ ਨੇ ਉਹਨਾਂ ਨੂੰ ਗਾਈਡਲਾਈਨ ਦੇਣੀ, ਲਾਅ ਬਣਾਤਾ, ਉਹ ਅਪਲਾਈ ਸਿਵਲ ਸਰਵਿਸ ਨੇ ਕਰਨਾ, ਠੀਕ ਹੈ।
ਹੂੰ ਬਿਲਕੁਲ ਬਿਲਕੁਲ ਹਾਂ।
ਹੁਣ ਜੇ ਮੈਂ ਵੀ ਜਾਵਾਂ ਉਹਨਾਂ ਦੇ ਕੋਲ, ਉਹ ਲੁਧਿਆਣੇ ਬੁਢਲਾਡਾ ਇਹ ਪੰਡਤ ਜੀ ਉਹਨਾਂ ਨੂੰ ਮੈਂ ਸੰਭਾਲਿਆ ਸੀ ਕੋਈ ਚਾਰ ਸਾਲ ਪਹਿਲਾਂ, ਉੱਨੀ ਸੌ ਵੀਹ ਸੌ ਵੀਹ ਦੇ ਵਿੱਚ ਜਦੋਂ ਕਰੋਨਾ ਸ਼ੁਰੂ ਹੋਇਆ, ਠੀਕ ਹੈ ਨਾ?
ਹੂੰ ਹੂੰ ਅੱਛਾ। ਹੂੰ ਹੂੰ।
ਇਹ ਵੀ ਲੁਧਿਆਣੇ ਗਏ ਸੀ। ਇਹਨਾਂ ਨੇ ਵੀ ਕਿਹਾ ਸਾਡੀ ਉਦੋਂ ਹੈਗੀ ਆ, ਅਸੀਂ ਉਹਨੂੰ ਕਹਿੰਦੇ ਆ।
ਅੱਛਾ ਜੀ।
ਇਹ ਪਾਰਟਨਰ ਹੈਗੇ ਆ, ਇਹ ਅੱਠ ਅੱਠ ਪਾਰਟਨਰ ਹੈਗੇ ਜਿਨ੍ਹਾਂ ਨੇ ਇਹ ਐਨ ਆਰ I council ਤੁਹਾਨੂੰ ਥੋੜ੍ਹੇ ਦੇਖਿਆ ਹੁਣ, ਤੁਹਾਨੂੰ ਲੱਗੀ ਜਾਂਦਾ ਵੀ ਪਤਾ ਨਹੀਂ।
ਹਮ ਹਮ ਠੀਕ ਹੈ ਜੀ।
ਤਾਂ ਬਾਕੀ ਸਾਨੂੰ ਜਿਹੜੀ ਸੁੱਖ ਸਿੰਘ ਤੋਂ ਉਹਨਾਂ ਦੀ ਹੁੰਦੀ ਆ, ਤਾਂ ਉਹ ਤੁਹਾਨੂੰ ਆਪਣੇ ਅਹ, ਆਜ਼ਾਦ ਜੀ ਤੁਹਾਨੂੰ ਫਿਰ ਦੱਸੂਗੇ।
ਹਮ ਹਮ। ਬਿਲਕੁਲ।
ਤੁਸੀਂ।